SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਸਜ਼ਾ। ਸਵੇਰੇ ਜਦ ਦੁਖੀ ਰਾਮ ਅਤੇ ਸ਼ਦਾਮ ਹੱਥ 'ਚ ਦਾਤੀ ਫੜ ਮਜ਼ਦੂਰੀ ਕਰਨ ਨਿਕਲੇ ਸਨ, ਤਦ ਦੋਵਾਂ ਦੀਆਂ ਪਤਨੀਆਂ ਮਿਹਣੋ-ਮਿਹਣੀ ਹੋਈਆਂ ਪਈਆਂ ਸਨ। ਸ਼ਾਮੀਂ ਜਦ ਦੋਵੇਂ ਭਾਈ ਥੱਕੇ ਹੋਏ ਮੁੜੇ ਤਾਂ ਉਹਨਾਂ ਵੇਖਿਆ ਕਿ ਵਿਹੜਾ ਭਾਂ-ਭਾਂ ਕਰ ਰਿਹਾ ਹੈ। ਦੁਖੀ ਰਾਮ ਤੇ ਸ਼ਦਾਮ ਨੂੰ ਉਸ ਦਿਨ ਜ਼ਿਮੀਂਦਾਰ ਦੇ ਸਿਪਾਹੀ ਧੱਕੇ ਨਾਲ ਫੜ ਕੇ ਲੈ ਗਏ। ਜ਼ਿਮੀਂਦਾਰ ਦੀ ਕਚਹਿਰੀ ਵਿੱਚ ਛੱਪਰ ਚੋ ਰਿਹਾ ਸੀ। ਦੋਵੇਂ ਸਾਰਾ ਦਿਨ ਉਸ ਦੀ ਮੁਰੰਮਤ ਵਿੱਚ ਹੀ ਲੱਗੇ ਰਹੇ। ਨਾ ਕੁਝ ਖਾਣ ਨੂੰ ਮਿਲਿਆ ਤੇ ਨਾ ਦਿਹਾੜੀ। ਘਰ ਦੇ ਕੋਲ ਗਲੀ ਦੇ ਚਿੱਕੜ ਨੂੰ ਪਾਰ ਕਰਦਿਆਂ ਦੋਵਾਂ ਨੇ ਦੇਖਿਆ ਕਿ ਦਰਾਣੀ ਚੰਦਰੀ ਜ਼ਮੀਨ 'ਤੇ ਮੈਲਾ ਜਿਹਾ ਕੱਪੜਾ ਵਿਛਾ ਕੇ ਲੇਟੀ ਪਈ ਸੀ ਅਤੇ ਜਠਾਣੀ ਵਿਹੜੇ ਵਿੱਚ ਮੂੰਹ ਫੁਲਾਈ ਬੈਠੀ ਸੀ। ਭੁੱਖ ਨਾਲ ਜਿਵੇਂ ਦੁਖੀ ਦੀ ਜਾਨ ਨਿਕਲ ਰਹੀ ਸੀ। ਆਉਂਦਿਆਂ ਹੀ ਚੀਕਿਆ, "ਚੌਲ ਪਾ ਕੇ ਦੇ।" ਬਰੂਦ ਦੀ ਬੋਰੀ ਵਿੱਚ ਜਿਵੇਂ ਚੰਗਿਆੜੀ ਡਿੱਗੀ ਹੋਵੇ। ਜਠਾਣੀ ਉੱਚੀ ਵਿੱਚ ਬੋਲੀ, "ਚੌਲ ਕਿੱਥੋਂ ਲਿਆ ਕੇ ਦੇਵਾਂ ਤੈਨੂੰ? ਤੂੰ ਧਰ ਕੇ ਗਿਆ ਸੀ? ਮੈਂ ਕੀ ਕਮਾ ਕੇ ਲਿਆਉਂਦੀ ਆਂ? ਹੂੰ।" ਦਿਨ ਭਰ ਦੀ ਥਕਾਵਟ ਅਤੇ ਵੰਗਾਰ ਤੋਂ ਬਾਅਦ ਹਨੇਰੇ ਨਾਲ ਭਰਿਆ ਘਰ, ਭੁੱਖ ਦੀ ਅੱਗ 'ਚ ਤੜਫਦਾ ਢਿੱਡ, ਘਰਵਾਲੀ ਦਾ ਰੁੱਖਾ ਵਤੀਰਾ, ਪਤਨੀ ਦੀਆਂ ਗੱਲਾਂ ਉਸਦਾ ਸੀਨਾ ਚੀਰ ਗਈਆਂ। ਦੂਜੇ ਹੀ ਪਲ ਉਹਨੇ ਦਾਤੀ ਚੁੱਕੀ ਤੇ ਪਤਨੀ ਦੇ ਸਿਰ ਵਿੱਚ ਮਾਰੀ। ਰਾਧਾ ਆਪਣੀ ਦਰਾਣੀ ਕੋਲ ਜਾ ਡਿੱਗੀ। ਉਸ ਦੀ ਜਾਨ ਨਿਕਲਣ ਵਿੱਚ ਜ਼ਰਾ ਵੀ ਵਕਤ ਨਾ ਲੱਗਾ। "ਪੱਟੇ ਗਏ ਵੇ ਲੋਕੋ!" ਦਰਾਣੀ ਰੋਣ ਲੱਗੀ। ਉਸ ਦੇ ਕੱਪੜੇ ਖੂਨ ਨਾਲ ਭਿੱਜ ਗਏ। ਸ਼ਦਾਮ ਨੇ ਉਸ ਦਾ ਮੂੰਹ ਹੱਥਾਂ ਨਾਲ ਬੰਦ ਕਰ ਦਿੱਤਾ। ਦੁਖੀ ਰਾਮ ਨੇ ਦਾਤੀ ਵਗਾਹ ਮਾਰੀ, ਹੱਥਾਂ ਨਾਲ ਆਪਣਾ ਮੂੰਹ ਢੱਕ ਭੁੰਜੇ ਬਹਿ ਗਿਆ। ਬੱਚਾ ਉੱਠ ਖੜ੍ਹਿਆ ਤੇ ਰੋਣ ਲੱਗਾ। ਉਸੇ ਵਕਤ ਕਿੱਧਰੋਂ ਰਾਮਲੋਚਨ ਚਾਚਾ ਆ ਬਹੁੜਿਆ। ਘਰ ਦੇ ਦੀਵੇ ਬੁਝੇ ਦੇਖ ਉਹ ਬੋਲਿਆ, "ਦੁਖੀ, ਘਰੇ ਈ ਏਂ?" ਸ਼ਦਾਮ ਤੁਰੰਤ ਉੱਠ ਕੇ ਪੰਡਤ ਜੀ ਕੋਲ ਆਇਆ ਤੇ ਬੋਲਿਆ, "ਔਰਤਾਂ ਵਿੱਚ ਲੜਾਈ ਹੋਈ ਐ। ਸਾਰਾ ਦਿਨ ਤੂੰ-ਤੂੰ ਮੈਂ-ਮੈਂ ਹੁੰਦੀ ਰਹੀ।" ਹੁਣ ਤੱਕ ਦੁਖੀ ਪੱਥਰ ਦੀ ਬੇਜਾਨ ਮੂਰਤ ਬਣਿਆ ਬੈਠਾ ਸੀ। ਅਚਾਨਕ ਬੱਚਿਆਂ ਵਾਂਗ ਰੋਣ ਲੱਗ ਪਿਆ। ਸ਼ਦਾਮ ਨੂੰ ਲੱਗਿਆ ਕਿ ਹੁਣ ਖ਼ੈਰ ਨਹੀਂ ਹੈ, ਸੋ ਉਹ ਬੋਲਿਆ, "ਝਗੜਦਿਆਂ ਬਹੂ ਛੋਟੀ ਬਹੂ ਨੇ ਵੱਡੀ ਦੇ ਸਿਰ ਵਿੱਚ ਦਾਤੀ ਮਾਰੀ।" ਰਾਮ ਲੋਚਨ ਨੇ ਕਾਹਲੀ ਵਿੱਚ ਪੁੱਛਿਆ, "ਹੈਂ, ਕਿਤੇ ਮਰ ਤਾਂ ਨਹੀਂ ਗਈ?" ਸ਼ਦਾਮ ਨੇ ਕਿਹਾ, "ਮਰ ਗਈ ਹੈ।" ਅਤੇ ਉਸਨੇ ਉਸਨੇ ਪੰਡਤ ਜੀ ਦੇ ਪੈਰ ਫੜ ਲਏ। ਰਾਮਲੋਚਨ ਨੂੰ ਭੱਜਣ ਦਾ ਰਸਤਾ ਨਹੀਂ ਮਿਲਿਆ। ਸੋਚਿਆ, ਕਿਸ ਸੰਕਟ ਵਿੱਚ ਫਸ ਗਿਆ। ਸ਼ਦਾਮ ਨੇ ਪੈਰ ਫੜੀ ਰੱਖੇ ਤੇ ਬੋਲਿਆ, "ਪੰਡਤ ਜੀ, ਆਪਣੀ ਤੀਵੀਂ ਨੂੰ ਬਚਾਉਣ ਲਈ ਕੀ ਕਰਾਂ?" ਮਾਮਲਿਆਂ ਮੁਕੱਦਮਿਆਂ ਦੀ ਰਾਏ ਦੇਣ ਵਿੱਚ ਰਾਮਲੋਚਨ ਸਾਰੇ ਪਿੰਡ ਦਾ ਮੁਖੀ ਸੀ। ਉਹ ਥੋੜ੍ਹਾ ਸੋਚ ਕੇ ਬੋਲਿਆ, "ਤੂੰ ਹੁਣੇ ਥਾਣੇ ਜਾ ਕੇ ਕਹਿ ਕਿ ਮੇਰੇ ਵੱਡੇ ਭਾਈ ਦੁਖੀ ਰਾਮ ਨੇ ਸ਼ਾਮ ਨੂੰ ਘਰ ਆ ਕੇ ਖਾਣਾ ਮੰਗਿਆ, ਖਾਣਾ ਤਿਆਰ ਨਹੀਂ ਸੀ। ਇਸ ਗੁੱਸੇ ਵਿੱਚ ਉਸ ਨੇ ਸਿਰ ਵਿੱਚ ਦਾਤੀ ਮਾਰ ਕੇ ਉਸ ਨੂੰ ਮਾਰ ਦਿੱਤਾ।" ਸ਼ਦਾਮ ਦਾ ਗਲਾ ਸੁੱਕ ਗਿਆ। ਉਹ ਬੋਲਿਆ, "ਪੰਡਤ ਜੀ, ਤੀਵੀਂ ਚਲੀ ਗਈ ਤਾਂ ਤੀਵੀਂ ਮਿਲ ਜਾਵੇਗੀ, ਪਰ ਭਾਈ ਨੂੰ ਫਾਂਸੀ ਹੋਣ 'ਤੇ ਭਾਈ ਵਾਪਸ ਨਹੀਂ ਮਿਲੇਗਾ।"
ਰਾਮਲੋਚਨ ਨੂੰ ਇਹ ਗੱਲ ਜਚ ਗਈ। ਉਹ ਬੋਲਿਆ, "ਫਿਰ ਤਾਂ ਜੋ ਹੋਇਆ ਉਹੀ ਕਹਿ, ਸਾਰੇ ਪਾਸਿਆਂ ਤੋਂ ਬਚਾਉਣਾ ਮੁਸ਼ਕਲ ਹੈ।" ਇਹ ਕਹਿ ਕੇ ਰਾਮਲੋਚਨ ਚਲਾ ਗਿਆ। ਪਿੰਡ ਵਿੱਚ ਰੌਲਾ ਪੈ ਗਿਆ। ਬੰਨ੍ਹ ਟੁੱਟਣ 'ਤੇ ਜਿਵੇਂ ਪਾਣੀ ਦਾ ਹੜ੍ਹ ਆ ਜਾਂਦਾ ਹੈ, ਦਗੜ-ਦਗੜ ਕਰਦੀ ਪੁਲਿਸ ਪਿੰਡ ਵਿੱਚ ਆ ਪਹੁੰਚੀ। ਸ਼ਦਾਮ ਨੇ ਸੋਚਿਆ, ਜੋ ਰਾਏ ਬਣਾਈ ਹੈ, ਉਸੇ 'ਤੇ ਚੱਲਣਾ ਪਵੇਗਾ। ਉਸ ਨੇ ਪੰਡਤ ਜੀ ਸਾਹਮਣੇ ਆਪਣੇ ਮੂੰਹ ਨਾਲ ਜੋ ਗੱਲ ਕਹਿ ਦਿੱਤੀ ਸੀ, ਉਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਹੈ। ਹੁਣ ਕੋਈ ਨਵੀਂ ਅਫ਼ਵਾਹ ਫੈਲਾਉਣ ਨਾਲ ਕੀ ਪਤਾ ਕੀ ਤੋਂ ਕੀ ਬਣ ਜਾਵੇ। ਉਸ ਨੇ ਆਪਣੀ ਪਤਨੀ ਚੰਦਰੀ ਨੂੰ ਕਤਲ ਦਾ ਦੋਸ਼ ਕਤਲ ਦੇ ਦੋਸ਼ ਉੱਪਰ ਲੈਣ ਲਈ ਕਿਹਾ। ਚੰਦਰੀ ਨੇ ਜਿਵੇਂ ਚੰਦਰੀ 'ਤੇ ਜਿਵੇਂ ਪਹਾੜ ਆ ਡਿੱਗਿਆ ਹੋਵੇ। ਸ਼ਦਾਮ ਨੇ ਭਰੋਸਾ ਦਿੰਦਿਆਂ ਕਿਹਾ, "ਜੋ ਕਹਿ ਰਿਹਾ ਹੈਂ, ਉਹੀ ਕਰ। ਤੈਨੂੰ ਕੋਈ ਡਰ ਨਹੀਂ, ਅਸੀਂ ਤੈਨੂੰ ਆਪੇ ਬਚਾ ਲਵਾਂਗੇ।" ਚੰਦਰੀ ਹੈਰਾਨ ਹੋਈ ਅਤੇ ਉਸ ਵੱਲ ਵੇਖਦੀ ਰਹਿ ਗਈ। ਉਸ ਦੀਆਂ ਕਾਲੀਆਂ ਅੱਖਾਂ ਬਲਦੀ ਅੱਗ ਵਾਂਗ ਖ਼ਾਮੋਸ਼ੀ ਵਿੱਚ ਪਤੀ ਨੂੰ ਜਲਾਉਣ ਲੱਗੀਆਂ। ਉਸ ਦਾ ਤਨ-ਮਨ ਜਿਵੇਂ ਸੁੰਗੜ ਗਿਆ ਹੋਵੇ ਤੇ ਆਪਣੇ ਦਾਨਵ ਪਤੀ ਦੇ ਹੱਥਾਂ 'ਚੋਂ ਛੁੱਟਣਾ ਚਾਹੁੰਦੀ ਹੋਵੇ। ਸ਼ਦਾਮ ਨੇ ਵਿਸ਼ਵਾਸ ਦਿਵਾਇਆ, "ਤੇਰੇ ਵਾਸਤੇ ਡਰ ਦੀ ਕੋਈ ਗੱਲ ਨਹੀਂ।" ਇੰਨਾ ਕਹਿ ਕੇ ਉਹ ਚੰਦਰੀ ਨੂੰ ਸਮਝਾਉਣ ਲੱਗ ਪਿਆ ਕਿ ਪੁਲਿਸ ਵਾਲਿਆਂ ਸਾਹਮਣੇ ਕੀ-ਕੀ ਕਹਿਣਾ ਹੈ। ਇਹ ਸਭ ਰਾਮਲੋਚਨ ਦੀ ਸਮਝ ਸੀ। ਪੁਲਿਸ ਨੇ ਚੰਦਰੀ ਨੂੰ ਪੁੱਛਿਆ ਤਾਂ ਉਸ ਨੇ ਕਿਹਾ, "ਹਾਂ, ਮੈਂ ਖ਼ੂਨ ਕੀਤਾ ਹੈ।" "ਖ਼ੂਨ ਕਿਉਂ ਕੀਤਾ?" "ਉਹ ਮੈਨੂੰ ਚੰਗੀ ਨਹੀਂ ਸੀ ਲੱਗਦੀ।" "ਕੋਈ ਝਗੜਾ ਹੋਇਆ ਸੀ?" "ਨਹੀਂ।" "ਉਸ ਨੇ ਤੇਰੇ ਉੱਤੇ ਕੋਈ ਜ਼ੁਲਮ ਕੀਤਾ ਸੀ?" "ਨਹੀਂ।" ਇਸ ਤਰ੍ਹਾਂ ਦੇ ਜਵਾਬ ਸੁਣ ਕੇ ਸਾਰੇ ਹੈਰਾਨ ਰਹਿ ਗਏ। ਸ਼ਦਾਮ ਨੇ ਬਿਲ ਤਾਂ ਬਿਲਕੁਲ ਬੇਚੈਨ ਹੋ ਗਿਆ। ਉਸ ਨੇ ਕਿਹਾ, "ਇਹ ਸਹੀ ਗੱਲ ਨਹੀਂ ਦੱਸ ਰਹੀ। ਭਾਬੀ ਨੇ ਪਹਿਲਾਂ।" ਥਾਣੇਦਾਰ ਨੇ ਉਸ ਨੂੰ ਝਿੜਕ ਕੇ ਰੋਕ ਦਿੱਤਾ, "ਇਸ ਤਰ੍ਹਾਂ ਦੀ ਦਲੇਰ ਔਰਤ ਨਹੀਂ ਮਿਲਦੀ।" ਪੂਰੀ ਦ੍ਰਿੜ੍ਹਤਾ ਨਾਲ ਉਹ ਫਾਂਸੀ ਦੇ ਤਖ਼ਤੇ 'ਤੇ ਚੜ੍ਹਨ ਨੂੰ ਤਿਆਰ ਸੀ। ਇਹ ਕੇਹੀ ਜਿੱਦ ਸੀ? ਡਿਪਟੀ ਮੈਜਿਸਟ੍ਰੇਟ ਸਾਹਮਣੇ ਵੀ ਚੰਦਰੀ ਨੇ ਆਪਣਾ ਦੋਸ਼ ਕਬੂਲ ਕਰ ਲਿਆ। ਪਰ ਉਸ ਦਿਨ ਗਵਾਹਾਂ ਦੇ ਕਟਹਿਰੇ ਵਿੱਚ ਆਉਂਦਿਆਂ ਹੀ ਸ਼ਦਾਮ ਫੁੱਟ ਪਿਆ ਅਤੇ ਰੋਂਦਿਆਂ ਬੋਲਿਆ, "ਦੁਹਾਈ ਹੋਵੇ ਸਰਕਾਰ, ਮੇਰੀ ਘਰਵਾਲੀ ਦੀ ਕੋਈ ਗ਼ਲਤੀ ਨਹੀਂ।" ਡਿਪਟੀ ਸਾਹਿਬ ਨੇ ਉਹਦੀਆਂ ਅੱਖਾਂ ਦਾ ਯਕੀਨ ਨਹੀਂ ਕੀਤਾ, ਕਿਉਂਕਿ ਮੌਕੇ ਦੇ ਗਵਾਹ ਰਾਮਲੋਚਨ ਨੇ ਕਿਹਾ, "ਕਤਲ ਦੇ ਤੁਰੰਤ ਬਾਅਦ ਮੈਂ ਉੱਥੇ ਪਹੁੰਚਿਆ ਸੀ। ਗਵਾਹ ਸ਼ਦਾਮ ਨੇ ਮੇਰੇ ਸਾਹਮਣੇ ਸਭ ਕੁਝ ਮੰਨ ਕੇ ਮੇਰੇ ਪੈਰ ਫੜ ਕੇ ਕਿਹਾ ਸੀ, 'ਮਾਹਰਾਜ, ਹੁਣ ਆਪਣੀ ਤੀਵੀਂ ਨੂੰ ਬਚਾਉਣ ਲਈ ਕੀ ਕਰਾਂ? ਮੈਂ ਚੰਗਾ-ਮੰਦਾ ਕੁਝ ਨਹੀਂ ਕਿਹਾ। ਗਵਾਹ ਨੇ ਮੈਨੂੰ ਕਿਹਾ ਸੀ, ਜੇ ਮੈਂ ਕਿਹਾ ਤਾਂ ਮੇਰੇ ਵੱਡੇ ਭਾਈ ਦੇ ਖਾਣਾ ਮੰਗਣ 'ਤੇ ਜਦ ਨਾ ਮਿਲਿਆ ਤਾਂ ਉਸ ਨੇ ਗੁੱਸੇ ਵਿੱਚ ਪਾਗਲ ਹੁੰਦਿਆਂ ਪਤਨੀ ਨੂੰ ਮਾਰ ਦਿੱਤਾ ਤਾਂ ਕੀ ਉਹ ਬਚ ਜਾਵੇਗੀ?'
ਮੈਂ ਕਿਹਾ, "ਖ਼ਬਰਦਾਰ, ਅਦਾਲਤ ਵਿੱਚ ਇੱਕ ਵੀ ਝੂਠ ਨਹੀਂ ਬੋਲਣਾ।" ਡਿਪਟੀ ਮੈਜਿਸਟ੍ਰੇਟ ਨੇ ਮਾਮਲਾ ਸੈਸ਼ਨ ਦੇ ਸਪੁਰਦ ਕਰ ਦਿੱਤਾ। ਚੰਦਰੀ ਨੇ ਜੱਜ ਸਾਹਮਣੇ ਕਿਹਾ, "ਸਾਹਿਬ, ਇੱਕ ਹੀ ਗੱਲ ਵਾਰ-ਵਾਰ ਹੋਰ ਕਿੰਨੀ ਵਾਰ ਕਹਾਂ?" ਜੱਜ ਸਾਹਿਬ ਨੇ ਕਿਹਾ, "ਕਿਹੜਾ ਜੁਰਮ ਤੂੰ ਕਬੂਲ ਕਰ ਰਹੀ ਹੈਂ, ਉਸ ਦੀ ਸਜ਼ਾ ਕੀ ਐ, ਜਾਣਦੀ ਹੈਂ?" ਚੰਦਰੀ ਨੇ ਕਿਹਾ, "ਨਹੀਂ।" ਸਾਹਿਬ ਬੋਲੇ, "ਉਸ ਨੂੰ ਫਾਂਸੀ, ਉਸ ਦੀ ਸਜ਼ਾ ਫਾਂਸੀ ਹੈ।" ਚੰਦਰੀ ਬੋਲੀ, "ਹਜ਼ੂਰ, ਮੈਂ ਤੁਹਾਡੇ ਪੈਰੀਂ ਪੈਂਦੀ ਆਂ, ਮੈਨੂੰ ਉਹੀ ਦੇ ਦਿਓ। ਤੁਸੀਂ ਆਪਣਾ ਜਿਵੇਂ ਮਰਜ਼ੀ ਕਰੋ, ਮੈਂ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ।" ਜਦ ਸ਼ਦਾਮ ਨੂੰ ਪੇਸ਼ ਕੀਤਾ ਗਿਆ ਤੇ ਚੰਦਰੀ ਨੇ ਮੂੰਹ ਫੇਰ ਲਿਆ। ਜੱਜ ਨੇ ਕਿਹਾ, "ਇਹ ਤੇਰਾ ਕੀ ਲੱਗਦਾ ਹੈ?" ਦੋਵੇਂ ਹੱਥਾਂ ਨਾਲ ਉਹ ਆਪਣਾ ਮੂੰਹ ਢੱਕਦੀ ਹੋਈ ਬੋਲੀ, "ਘਰ ਵਾਲਾ ਲੱਗਦਾ ਹੈ।" "ਫੇਰ ਤੈਨੂੰ ਪਿਆਰ ਨਹੀਂ ਕਰਦਾ?" "ਬੜਾ ਪਿਆਰ ਕਰਦਾ ਹੈ।" "ਤੂੰ ਇਸ ਨੂੰ ਪਿਆਰ ਨਹੀਂ ਕਰਦੀ?" "ਬਹੁਤ ਕਰਦੀ ਹਾਂ।" ਆਪਣੀ ਵਾਰੀ ਆਉਣ 'ਤੇ ਸ਼ਦਾਮ ਨੇ ਕਿਹਾ, "ਕਤਲ ਮੈਂ ਕੀਤਾ ਹੈ।" "ਕਿਉਂ?" "ਚੌਲ ਮੰਗੇ ਸੀ, ਭਾਬੀ ਨੇ ਦਿੱਤੇ ਨਹੀਂ।" ਗਵਾਹੀ ਦੇਣ ਆਉਂਦਾ ਹੋਇਆ ਦੁਖੀ ਰਾਮ ਬੇਸੁਰਤ ਹੋ ਕੇ ਡਿੱਗਿਆ। ਹੋਸ਼ ਆਉਂਦਿਆਂ ਹੀ ਉਸ ਨੇ ਕਿਹਾ, "ਹਜ਼ੂਰ, ਕਤਲ ਮੈਂ ਕੀਤਾ ਹੈ।" "ਕਿਉਂ ਕੀਤਾ?" "ਚੌਲ ਮੰਗੇ ਸੀ, ਉਸ ਨੇ ਦਿੱਤੇ ਨਹੀਂ।" ਬਹਿਸ ਤੇ ਗਵਾਹੀਆਂ ਸੁਣ ਕੇ ਜੱਜ ਨੂੰ ਇਹ ਗੱਲ ਸਾਫ਼-ਸਾਫ਼ ਸਮਝ ਆ ਗਈ ਕਿ ਘਰ ਦੀ ਔਰਤ ਨੂੰ ਫਾਂਸੀ ਤੇ ਬੇਇੱਜ਼ਤੀ ਤੋਂ ਬਚਾਉਣ ਲਈ ਦੋਵੇਂ ਭਾਈ ਜੁਰਮ ਕਬੂਲ ਕਰ ਰਹੇ ਹਨ। ਪਰ ਚੰਦਰੀ ਪੁਲਿਸ ਤੋਂ ਲੈ ਕੇ ਸੈਸ਼ਨ ਅਦਾਲਤ ਤੱਕ ਇੱਕ ਹੀ ਰੱਟ ਲਾਉਂਦੀ ਰਹੀ। ਉਸ ਦੀ ਗੱਲਬਾਤ ਵਿੱਚ ਰੱਤੀ ਭਰ ਵੀ ਫ਼ਰਕ ਨਹੀਂ ਆਇਆ। ਜਿਸ ਦਿਨ ਛੋਟੀ ਜਿਹੀ ਉਮਰ ਵਿੱਚ ਇੱਕ ਕਾਲੀ-ਕਲੂਟੀ ਕੁੜੀ ਆਪਣਾ ਗੋਲ-ਮਟੋਲ ਮੁਖੜਾ ਲਈ ਆਪਣੀ ਖੇਡਣ ਵਾਲੀ ਗੁੱਡੀ ਨੂੰ ਪਰ੍ਹਾਂ ਸੁੱਟ ਕੇ ਆਪਣੇ ਮਾਂ-ਬਾਪ ਦੇ ਘਰ ਤੋਂ ਸਹੁਰੇ ਘਰ ਆਈ ਸੀ, ਉਸ ਦਿਨ ਰਾਤ ਦੇ ਵਿਆਹ ਦੇ ਸ਼ੁਭ ਮਹੂਰਤ ਦੇ ਵਕਤ ਅੱਜ ਦੀ ਇਸ ਗੱਲ ਦੀ ਕਲਪਨਾ ਕੌਣ ਕਰ ਸਕਦਾ ਸੀ? ਉਸ ਦਾ ਬਾਪ ਆਖ਼ਰੀ ਸਮੇਂ ਇਹ ਕਹਿ ਕੇ ਨਿਸ਼ਚਿੰਤ ਹੋ ਗਿਆ ਸੀ, "ਚਲੋ, ਆਪਣੀ ਧੀ ਤਾਂ ਟਿਕਾਣੇ ਲੱਗ ਗਈ।" ਫਾਂਸੀ ਤੋਂ ਪਹਿਲਾਂ ਦਿਆਲੂ ਸਿਵਲ ਸਰਜਨ ਨੇ ਚੰਦਰੀ ਨੂੰ ਪੁੱਛਿਆ, "ਕਿਸੇ ਨੂੰ ਮਿਲਣਾ ਚਾਹੁੰਦੀ ਏਂ?" ਚੰਦਰੀ ਨੇ ਕਿਹਾ, "ਇੱਕ ਵਾਰ ਆਪਣੀ ਮਾਂ ਨੂੰ ਮਿਲਣਾ ਚਾਹੁੰਦੀ ਆਂ।" ਡਾਕਟਰ ਨੇ ਕਿਹਾ, "ਤੇਰਾ ਘਰਵਾਲਾ ਤੈਨੂੰ ਦੇਖਣਾ ਚਾਹੁੰਦਾ ਹੈ, ਕੀ ਉਸ ਨੂੰ ਬੁਲਾਵਾਂ?" ਚੰਦਰੀ ਨੇ ਕਿਹਾ, "ਮਰਨ ਦਿਓ ਉਹਨੂੰ।" Thank you. Please like, share and subscribe.